ਜਿਨ੍ਹਾਂ ਦਾ ਸਿਰ ਦਰਦ ਹਮੇਸ਼ਾ ਹੀ ਕਰਦਾ ਰਹਿੰਦਾ ਜਾਂ ਅੱਧਾ ਸਿਰ ਕਦੋਂ ਦਰਦ ਕਰਦਾ ਹੈਗਾ ਜਾਂ ਮਾਈਗ੍ਰੇਨ ਦੀ ਪ੍ਰੋਬਲਮ ਆ, ਉਹਨਾਂ ਲਈ ਆਪਾਂ ਇੱਕ ਟ੍ਰਿਕ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਵੀ ਤੁਸੀਂ ਇਹ ਵਰਤਣਾ ਕਿਵੇਂ ਆ। ਤੁਸੀਂ ਅਖਬਾਰ ਲੈਣਾ ਗਾ, ਨਵਾਂ ਜਾਂ ਪੁਰਾਣਾ, ਉਹਨੂੰ ਪੜ੍ਹਨਾ ਸ਼ੁਰੂ ਕਰ ਦਿਓ। ਸਾਰਾ ਅਖਬਾਰ ਪੜ੍ਹ ਲਓ। ਪੜ੍ਹ ਲਿਆ, ਹਟ ਗਿਆ ਸਿਰ? ਨਹੀਂ ਹਟਣਾ, ਇਹ ਹੈ ਵੀ ਨਹੀਂ। ਇਹ ਦੁਕਾਨ ਦੱਸਦਾ, ਤੁਸੀਂ ਉਹਦੀ ਇੱਦਾਂ ਬੱਤੀ ਬਣਾਉਣੀ ਅਖਬਾਰ ਦੀ, ਪਰ ਯਾਦ ਰੱਖੋ ਇਹ ਅਖਬਾਰ ਹੀ ਹੋਣਾ ਚਾਹੀਦਾ, ਕੋਈ ਕਾਪੀ ਕਾਗਜ਼ ਦਾ ਪੇਜ ਨਹੀਂ ਹੋਣਾ ਚਾਹੀਦਾ। ਤੁਸੀਂ ਇੱਦਾਂ ਬੱਤੀ ਬਣਾ ਲਓ। ਬੱਤੀ ਬਣਾਉਣ ਤੋਂ ਬਾਅਦ ਕਿਹੜਾ ਇਹਦਾ ਚੌੜਾ ਪਾਸਾ ਹੈਗਾ, ਇੱਥੇ ਅੱਗ ਲਾ ਦਿਓ ਕਿਸੇ ਵੀ ਚੀਜ਼ ਨਾਲ। ਅੱਗ ਲਾਉਣ ਤੋਂ ਪਹਿਲਾਂ ਤੁਸੀਂ ਹੱਥ ਇਹਦੇ ਤੇ ਗਿੱਲੇ ਹੱਥ ਲਾ ਦਿਓ, ਹਲਕੇ ਹਲਕੇ ਗਿੱਲੇ ਜਿਹੇ ਹੱਥ, ਸਲਾਬ ਸਲਾਬਾ ਜਿਹਾ ਕਰ ਲਓ, ਇੱਥੇ ਅੱਗ ਲਾ ਦਿਓ। ਉਸ ਤੋਂ ਬਾਅਦ ਦੂਸਰੀ ਸਾਈਡ ਕਿਹੜੀ ਇਧਰਲੀ ਸਾਈਡ ਆ, ਮਤਲਬ ਪਤਲੀ ਸਾਈਡ ਆ, ਇਹਨੂੰ ਨੱਕ ਦੇ ਕੋਲੇ ਸੁੰਘਣਾ ਗਾ, ਧੂੰਆਂ ਨਹੀਂ, ਮਤਲਬ ਸੁੰਘਣਾ, ਅਖਬਾਰ ਦੀ ਕਿਹੜੀ ਸਮੈਲ ਆਉਂਦੀ ਹੈ ਨਾ ਇਹ ਮੱਚਦੇ ਦੀ, ਉਹ ਲੈਣੀ ਆ। ਜਿਹੜੇ ਸਿਗਰਟ ਬੀੜੀ ਜਾਂ ਪੀਂਦੇ ਰਹਿੰਦੇ ਨੇ ਉਹਨਾਂ ਲਈ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੇ ਨਹੀਂ ਪੀਂਦੇ ਮੇਰੇ ਵਰਗੇ, ਉਹਨਾਂ ਨੇ ਕੀ ਕਰਨਾ ਗਾ, ਇਹਨੂੰ ਹਲਕਾ ਹਲਕਾ ਸੁੰਘਣਾ, ਇੰਨਾ ਤੇਜ਼ ਨਹੀਂ ਸੁੰਘਣਾ ਵੀ ਦਿਮਾਗ ਨੂੰ ਚੜ੍ਹ ਜੇ। ਹਲਕਾ ਹਲਕਾ ਸੁੰਘੋ। ਸੁੰਘਦੇ ਸੁੰਘਦੇ ਜਦੋਂ ਅਖਬਾਰ ਇੱਥੇ ਤੋਂ ਇੱਥੇ ਤੱਕ ਮੱਚਣ ਲਈ ਇੱਕ ਡੇਢ ਮਿੰਟ ਲਾਉਂਦਾ ਗਾ, ਇੰਨੇ ਟਾਈਮ ਤੁਹਾਡਾ ਸਿਰ ਦਰਦ ਗਾਇਬ ਹੋ ਜਾਂਦਾ। ਪਰ ਯਾਦ ਰੱਖਣਾ, ਬੱਚੇ ਇਹ ਟ੍ਰਿਕ ਨਾ ਕਰਨ, ਕਿਉਂਕਿ ਉਹ ਜਦੋਂ ਸੁੰਘਦੇ ਨੇ, ਉਹ ਇੱਕ ਲੱਖ ਸੜਾਕੇ ਨਾਲ ਸੁੰਘ ਲੈਂਦੇ ਨੇ, ਸਿਰ 'ਤੇ ਸਿਰ ਦੁਖਣ ਜ਼ਿਆਦਾ ਲੱਗ ਜਾਂਦਾ ਗਾ। ਅਤੇ ਸਿਆਣੇ ਬੰਦੇ ਕੋਈ ਵੀ ਕਰ ਸਕਦੇ ਆ। ਅਤੇ ਕਿਹੜੀ ਮੇਰੇ ਭੈਣਾਂ ਸੁੰਘਣਗੀਆਂ ਜਾਂ ਕਿਹੜੀ ਭੈਣਾਂ ਦਾ ਕਮੈਂਟ ਆਏ ਸੀਗੇ ਵੀ ਸਾਨੂੰ ਸਿਰ ਦਰਦ ਸਾਡਾ ਠੀਕ ਨਹੀਂ ਹੁੰਦਾ, ਦਵਾਈ ਖਾਂਦੇ ਠੀਕ ਹੋ ਜਾਂਦਾ, ਉਦੋਂ ਬਾਅਦ ਫਿਰ ਦੁਬਾਰਾ ਲੱਗ ਜਾਂਦਾ ਗਾ, ਉਹਨਾਂ ਲਈ ਆ ਉਹ ਹਲਕਾ ਹਲਕਾ ਇੱਦਾਂ ਸੁੰਘਣਗੇ। ਇੱਕ ਇਹ ਟ੍ਰਿਕ ਆ। ਅਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਪੀਲੀਏ ਦਾ, ਵੀ ਪੀਲੀਆ ਇਸ ਅਖਬਾਰ ਨਾਲ ਹੀ ਪੀਲੀਆ ਠੀਕ ਹੁੰਦਾ, ਉਹ ਕਿਵੇਂ ਹੁੰਦਾ ਗਾ। ਆਪਾਂ ਉਹ ਟ੍ਰਿਕ ਉਹਦੀ ਵੀ ਬਣਾ ਕੇ ਤੁਹਾਨੂੰ ਵੀਡੀਓ ਦੱਸਾਂਗੇ। ਉਹਨੇ ਪਹਿਲਾਂ ਇਹ ਅਜਮਾਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਟ੍ਰਿਕ ਨਾਲ ਕਿੰਨਾ ਕੁ ਫਾਇਦਾ ਹੋਇਆ। ਅਤੇ ਜਿਹਨਾਂ ਦਿਲ ਕਰਦਾ ਕੰਧ 'ਚ ਟੱਕਰ ਮਾਰੀਏ, ਉਹ ਇੱਕ ਮਿੰਟ 'ਚ ਠੀਕ ਹੋ ਜਾਣਗੇ, ਉਹ ਧੰਨਵਾਦ ਕਰਕੇ ਜ਼ਰੂਰ ਜਾਣਗੇ। ਸਤਿ ਸ਼੍ਰੀ ਅਕਾਲ ਜੀ।